ਪਾਣੀ ਵਾਲੀ ਟੈਂਕੀ ਤੇ ਚੜੀ ਮਹਿਲਾ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜਿਸ ਨੇ ਹੱਥ ਦੇ ਵਿੱਚ ਇੱਕ ਬੋਤਲ ਵੀ ਫੜੀ ਹੋਈ ਆ। ਇਹ ਬੋਤਲ ਪਾਣੀ ਵਾਲੀ ਨਹੀਂ, ਸਗੋਂ ਜ਼ਿੰਦਗੀ ਨੂੰ ਖਤਮ ਕਰਨ ਵਾਲਾ ਸਮਾਨ ਇਸ ਬੋਤਲ ਦੇ ਵਿੱਚ ਹੈ। ਇਹ ਔਰਤ ਇੱਕ ਬੰਦੇ ਤੋਂ ਇੰਨੀ ਅੱਕ ਚੁੱਕੀ ਹੈ ਤੇ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਨਾ ਕਰਨ ਕਰਕੇ ਇਹ ਮਹਿਲਾ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਇਨਸਾਫ ਮੰਗ ਰਹੀ ਹੈ। ਟਰੈਵਲ ਏਜੰਟ ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਮਾਰ ਲੈਂਦੇ ਨੇ, ਜਿਸ ਕਰਕੇ ਲੋਕ ਪਰੇਸ਼ਾਨ ਹੋ ਜਾਂਦੇ ਨੇ। ਮਾਮਲਾ ਸੰਗਰੂਰ ਜ਼ਿਲ੍ਹੇ ਤੋਂ ਸਾਹਮਣੇ ਆਇਆ, ਜਿੱਥੇ ਨੌਜਵਾਨ ਨੂੰ ਅਮਰੀਕਾ ਭੇਜਣ ਦੇ ਨਾਂ ਤੇ ਇੱਕ ਟਰੈਵਲ ਏਜੰਟ ਨੇ ਕਰੀਬ ਪੱਚੀ ਲੱਖ ਰੁਪਏ ਦੀ ਠੱਗੀ ਮਾਰ ਲਈ। ਇਸ ਤੋਂ ਬਾਅਦ ਪਰਚਾ ਦਰਜ ਹੋਣ ਮਗਰੋਂ ਵੀ ਕੋਈ ਹੱਲ ਨਾ ਹੋਇਆ, ਜਿਸ ਕਾਰਨ ਮਾਂ ਕਿਰਨਜੀਤ ਕੌਰ ਪਤਨੀ ਗੁਰਬਾਜ ਸਿੰਘ ਵਾਸੀ ਵਜ਼ੀਦਕੇ ਖੁਰਦ ਬਲਾਕ ਸ਼ੇਰਪੁਰ ਦੇ ਪਿੰਡ ਰੰਗੀਆਂ ਵਿਖੇ ਸ਼ੀਸ਼ੀਆਂ ਨਾਲ ਲੈ ਕੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਈ। ਤਾਂ ਕਿਰਨਜੀਤ ਕੌਰ ਨੇ ਦੱਸਿਆ ਕਿ ਉਸਦੇ ਪੁੱਤ ਨੂੰ ਬਾਹਰ ਭੇਜਣ ਦੇ ਨਾਂ ਤੇ ਪੱਚੀ ਲੱਖ ਠੱਗੇ ਗਏ ਨੇ, ਪਰ ਸਾਨੂੰ ਇਨਸਾਫ ਨਹੀਂ ਮਿਲ ਰਿਹਾ।
ਅਹ ਤੁਹਾਡਾ ਨਾਮ ਕੀ ਹੈ ਬੀਬੀ ਜੀ?
ਕਿਰਨਜੀਤ ਕੌਰ।
ਅਹ ਕੀ ਮਸਲਾ, ਤੁਸੀਂ ਟੈਂਕੀ ਤੇ ਚੜੇ ਹੋ, ਕਦੋਂ ਚੜੇ ਹੋ?
ਵੀਰ ਜੀ, ਕੱਲ ਸਵੇਰ ਦੇ ਛੇ ਵਜੇ ਚੜੇ ਹੋਏ ਹਾਂ।
ਕੀ ਕਾਰਨ?
ਕਾਰਨ ਏਜੰਟ ਪੈਸੇ ਲੈ ਕੇ ਵਗ ਗਿਆ, ਭੱਜ ਗਿਆ।
ਕੀ ਨਾਮ ਕੀ ਨਾਮ ਆ ਉਹਦਾ?
ਮਨਦੀਪ ਸਿੰਘ ਦਿਓਰ, ਰੰਗੀਆਂ, ਪਿੰਡ ਰੰਗੀਆਂ।
ਕਿੱਥੋਂ ਦਾ ਰਹਿਣ ਵਾਲਾ? ਅਹ ਕਿੰਨੇ ਪੈਸੇ ਲੈ ਗਏ ਤੁਹਾਡੇ ਤੋਂ?
ਪੱਚੀ ਸਾਢੇ ਪੱਚੀ ਲੱਖ ਆ ਜੀ।
ਅਹ ਕਿਸ ਦੇਸ਼ ਭੇਜਣਾ ਸੀ ਬੇਟਾ?
ਅਮਰੀਕਾ ਦਾ ਲਾਉਂਦੇ ਸੀ।
ਕੀ ਕੀਤਾ ਫਿਰ ਉਹਨੇ?
ਬਸ ਜੀ, ਪੈਸੇ ਲੈ ਕੇ ਉਹਨੇ ਰਾਹ 'ਚ ਤਿੰਨ ਮਹੀਨੇ ਮੁੰਡਾ ਰੋਲ ਕੇ ਰਾਹ 'ਚ ਮੋੜਤਾ ਵੇਦਮਾਨ ਤੋਂ, ਤੇ ਮੁੰਡਾ ਘਰੇ ਭੁੱਖਾ ਤਿਹਾਇਆ ਆ ਗਿਆ।
ਕੀ ਮੰਗ ਕਰਦੇ ਹੋ ਹੁਣ?
ਮੰਗ ਆਹੀ ਆ ਜੀ, ਸਾਨੂੰ ਬਸ ਪੈਸੇ ਮਿਲ ਜਾਣ ਸਾਡੇ, ਤੇ ਬਾਕੀ ਤੁਹਾਨੂੰ ਪਤਾ ਹੀ ਆ, ਮੈਂ ਤਾਂ ਆਪਦੀ ਇਹ ਤੋਂ ਬਾਅਦ ਮੇਰੀ ਮੌਤ ਆ ਗਈ।
ਚਲੋ ਬੀਬੀ ਜੀ, ਇਹ ਤਾਂ ਅਸੀਂ ਕਹਾਂਗੇ ਕਿ ਨਾ ਕਦਮ ਚੁੱਕੋ।
ਨਹੀਂ ਵੀ ਇਹ ਤੋਂ ਸਿਵਾ ਕੋਈ ਰਿਹਾ ਨਹੀਂਗਾ ਸਾਡਾ।
ਤੇ ਕੋਈ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਕੀ ਕਹੀਏ, ਸਰਕਾਰ ਨੂੰ ਤਾਂ ਬਸ ਇਹੀ ਆ, ਸਾਡੇ ਪੈਸੇ ਦਵਾ ਦੇਣ। ਸੁਣਵਾਈ ਨਹੀਂ ਹੋਈ ਸਾਡੀ ਭੋਰਾ ਵੀ, ਕੇਸ ਲਾਇਆ ਸੀ, ਉਹਦੀ ਸੁਣਵਾਈ ਨਹੀਂ ਹੋਈ ਸਾਡੀ।
ਤੇ ਕੁਝ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਤੁਸੀਂ ਅਹ, ਸਰਕਾਰੀ ਦਰਬਾਰੇ ਜਿਹੜੀ ਚਾਰਾਜੋਈ ਕੀਤੀ ਆ ਕੋਈ ਪੰਨੂ ਨਾਮ ਦੇ ਵਿਅਕਤੀ ਨਾਲ।
ਹਾਂਜੀ, ਉਹਦੇ ਕੋਲ ਵੀ ਤਿੰਨ ਵਾਰ ਜਾਇਆ ਏ।
ਕੀ ਉਹਨਾਂ ਵੱਲੋਂ ਕੋਈ ਮਿਲਿਆ ਰਿਸਪੌਂਸ?
ਉਹ ਉੱਥੋਂ ਅਸੀਂ ਜਾਂਦੇ ਹੁੰਦੇ ਸੀ ਪੰਨੂ ਦਾ ਫੋਨ ਕਰਾਉਣ, ਜਿਹੜਾ ਆਪਣਾ ਇੱਥੇ ਸਦਰ ਥਾਣੇ 'ਚ ਡੀ ਐਸ ਪੀ ਡੀ ਆ, ਉਹਨੂੰ ਫੋਨ ਕਰਾਇਆ ਤਿੰਨ ਵਾਰੀ, ਤੇ ਉਹਨੇ ਵੀ ਕੋਈ ਸਾਡਾ ਸੁਣਵਾਈ ਨਹੀਂ ਕਰੀ ਹੈਗੀ।
ਜੀ। ਜੀ।
ਫਿਰ ਅਸੀਂ ਘਰੇ ਆਉਂਦੇ ਹਾਂ, ਘਰੇ ਸਾਡੇ ਤੇ ਪੁਲਿਸ ਸੱਦ ਲੈਂਦੇ ਨੇ ਉਲਟੀ, ਉਹ ਬੁਰਾ ਭਲਾ ਬੋਲਦੇ ਨੇ।
ਉਹ ਪੁਲਿਸ ਕੌਣ ਬੁਲਾਉਂਦਾ?
ਉਹ bhagwant maan, ਭਗਵੰਤ ਸਿੰਘ ਜੀ, ਮੁੰਡੇ ਦਾ ਚਾਚਾ।
ਮੁੰਡੇ ਦਾ ਚਾਚਾ ਭਗਵੰਤ ਨਾਲ ਪੱਪਾ।
ਹਾਂਜੀ, ਹਾਂ, ਪੱਪਾ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਆਹੀ ਹੈ ਵੀਰ ਜੀ, ਸਾਡੇ ਪੈਸੇ ਮਿਲ ਜਾਣ। ਮੇਰੇ ਬੱਚੇ ਦੀ ਜ਼ਿੰਦਗੀ ਉਹੀ ਰੋਜੀ ਰੋਟੀ ਸੀ ਜਿਹੜੀ ਅਸੀਂ ਵੇਚ ਕੇ ਬਾਰਾਂ ਕਨਾਲਾਂ ਪੈਲੀ ਦੇ ਤੇ ਸੀ। ਬਸ ਸਾਡੇ ਪੈਸੇ ਮਿਲ ਜਾਣਗੇ, ਨਾ ਪੈਸੇ ਮਿਲਣਗੇ ਤਾਂ ਬਸ ਮੈਂ ਇਸ ਤੋਂ ਬਾਅਦ ਆਪਣੀ ਮੌਤ ਕਰ ਲੂੰਗੀ।
ਉੱਥੇ ਹੀ ਜਦੋਂ ਪਿੰਡ ਵਾਲਿਆਂ ਨੂੰ ਇਸ ਗੱਲ ਦੀ ਖਬਰ ਮਿਲੀ ਤਾਂ ਮੌਕੇ ਤੇ ਪਿੰਡ ਵਾਸੀ ਤੇ ਕਿਸਾਨ ਇਸ ਔਰਤ ਦੇ ਹੱਕ ਦੇ ਵਿੱਚ ਜਾ ਨਿੱਤਰੇ ਅਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਇਨਸਾਫ ਦੇਣ ਦੀ ਗੱਲ ਕਹੀ।
ਪੂਰਾ ਪੱਚੀ ਲੱਖ ਰੁਪਏ ਇੱਕ ਇੱਕ ਮਿੰਟ ਦੀ ਸਟੇਟਮੈਂਟ ਆ, ਨੇੜੇ ਆ ਕੇ ਦੇਖੋ, ਜਿਹੜੀ ਇੱਕ ਨੰਬਰ ਦੇ ਵਿੱਚ ਇਹਦੇ ਖਾਤੇ 'ਚ ਪੈਸੇ ਪਾਏ ਨੇ ਮਨਦੀਪ ਸਿੰਘ ਦਿਓਲ ਅਤੇ ਇੱਕ ਇਹਦੀ ਸਹਿਯੋਗੀ ਹੈ ਜਿਹਦਾ ਨਾਮ ਸਿਮਰਨ, ਜੁਆਇੰਟ ਅਕਾਊਂਟ ਆ ਇਹਨਾਂ ਦਾ। ਇਹਨਾਂ ਨੂੰ ਲਗਭਗ ਪੱਚੀ ਲੱਖ ਪਲੱਸ ਰੁਪਏ ਪਾਏ ਨੇ। ਅੱਜ ਤੱਕ ਪੁਲਿਸ ਪ੍ਰਸ਼ਾਸਨ ਨੇ ਜਾਂ ਸਿਵਲ ਪ੍ਰਸ਼ਾਸਨ ਨੇ ਸਾਰ ਨਹੀਂ ਲਈ। ਕੱਲ ਪੁਲਿਸ ਚੌਂਕੀ ਰਣੀਕਿਆਂ ਦੇ ਇੰਚਾਰਜ ਓਂਕਾਰ ਸਿੰਘ ਅਤੇ ਸਦਰ ਥਾਣਾ ਧੂਰੀ ਦੇ ਐਸਐਚਓ ਸਰਦਾਰ ਕਰਮਜੀਤ ਸਿੰਘ ਉਹ ਸ਼ਾਮੀ ਆਏ ਸੀ ਸੱਤ ਵਜੇ। ਇਹਨਾਂ ਨੇ ਸਾਨੂੰ ਬਾਰਾਂ ਲੱਖ ਰੁਪਏ ਦੇਣ ਦਾ ਤਿੰਨ ਚੈੱਕ ਇਹਨਾਂ ਦੇ ਹੱਥ ਵਿੱਚ ਸੀ। ਸਾਨੂੰ ਕਹਿ ਰਹੇ ਸੀ ਕਿ ਪੱਚੀ ਛੱਬੀ ਲੱਖ ਰੁਪਏ ਦੇ ਬਜਾਏ ਆ ਬਾਰਾਂ ਲੱਖ ਨਾਲ ਨਿਬੜ ਲਓ। ਸਾਨੂੰ ਬਾਰਾਂ ਲੱਖ ਰੁਪਏ ਕੱਲ ਦੇ ਰਹੇ ਸੀ। ਅਸੀਂ ਕਿਹਾ ਕਿ ਚਲੋ ਸੌ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਛੱਬੀ ਲੱਖ ਪੱਚੀ ਲੱਖ ਦੀ ਬਜਾਏ ਸਾਨੂੰ ਤੇਈ ਦੇ ਦੇਵੋ, ਬਾਈ ਦੇ ਦੇਵੋ, ਪਰ ਇਹ ਬਾਰਾਂ ਲੱਖ ਦੇਣ ਦਾ ਵਾਅਦਾ ਕਰਕੇ ਦੇ ਰਹੇ ਸੀ ਕਿ ਸਮਾਪਤ ਕਰ ਦਿਓ ਇਸ ਸੰਘਰਸ਼ ਨੂੰ। ਪਰ ਅਸੀਂ ਕਹਿੰਦੇ ਆ ਕਿ ਪੱਚੀ ਲੱਖ ਆ ਜਿਹੜਾ ਉਹ ਵਾਪਸ ਹੋਣਾ ਚਾਹੀਦਾ, ਕਿਉਂਕਿ ਗਿਆਰਾਂ ਬਾਰਾਂ ਕਨਾਲ ਇਹਨਾਂ ਕੋਲੇ ਪਹਿਲੀ ਸੀ, ਵੇਚ ਦਿੱਤੀ। ਅੱਜ ਸਤਾਈ ਅਠਾਈ ਘੰਟੇ ਬੀਤ ਗਏ, ਅਜੇ ਤੀਕਰ ਸਮਰੱਥ ਅਧਿਕਾਰੀਆਂ ਨੇ ਆਪਣੀ ਜ਼ਿੰਮੇਵਾਰੀ ਨੂੰ ਨਹੀਂ ਸਮਝਿਆ। ਅਸੀਂ ਯਤਨ ਕਰਦੇ ਹਾਂ, ਜਦੋਂ ਅਸੀਂ ਕਹਿੰਦੇ ਹਾਂ ਕਿ ਤੁਸੀਂ ਕਿਰਨਜੀਤ ਥੱਲੇ ਉਤਰੋ, ਆਪਾਂ ਸੰਘਰਸ਼ ਲੜਾਂਗੇ, ਉਹ ਆਪਣੇ ਅਕੀਦੇ ਤੇ ਬਜਿੱਦ ਹੈ। ਉਹ ਕਹਿੰਦੀ ਜਾਨ ਦੇ ਦੇਵਾਂਗੀ ਪਰ ਥੱਲੇ ਨਹੀਂ ਉਤਰਾਂਗੀ। ਅਸੀਂ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਵੱਲੋਂ ਕਿ ਇਸ ਕੇਸ ਨੂੰ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਵੇ। ਜੇਕਰ ਟੈਂਕੀ ਤੇ ਚੜ੍ਹੀ ਔਰਤ ਬੀਬੀ ਕਿਰਨਜੀਤ ਕੌਰ ਦੀ ਕੋਈ ਜਾਨੀ ਨੁਕਸਾਨ ਹੁੰਦਾ ਤਾਂ ਇਹਦਾ ਜ਼ਿੰਮੇਵਾਰ ਸਿੱਧਾ ਤੇ ਸਿੱਧਾ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਅਤੇ ਮਨਦੀਪ ਸਿੰਘ ਦਿਓਲ ਪੁੱਤਰ ਜਸਵੰਤ ਸਿੰਘ, ਭਗਵੰਤ ਸਿੰਘ ਪੁੱਤਰ ਬਲਦੇਵ ਸਿੰਘ, ਸੁਖਵਿੰਦਰ ਕੌਰ ਪਤਨੀ ਜਸਵੰਤ ਸਿੰਘ, ਗੁਰਦੀਪ ਸਿੰਘ ਪੁੱਤਰ ਭਗਵਾਨ ਸਿੰਘ, ਪੰਨੀ ਸਿੰਘ ਪੁੱਤਰ ਭਗਵੰਤ ਸਿੰਘ, ਪਿੰਡ ਰੰਗੀਆਂ ਨੇੜੇ ਗੁਰਦੁਆਰਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਹੋਣਗੇ।
ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਸ ਮਸਲੇ ਨੂੰ ਬਿਨਾਂ ਕਿਸੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਪੰਜਾਬ ਸਰਕਾਰ ਧਿਆਨ ਦੇਵੇ, ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਧਿਆਨ ਦੇਵੇ, ਇਹਨੂੰ ਹੱਲ ਕਰਨ, ਇਹਨਾਂ ਦੇ ਪੈਸੇ ਵਾਪਸ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੈਰ, ਦੇਖਿਆ ਜਾਵੇ ਤਾਂ ਬਾਹਰ ਜਾਣ ਦੇ ਚੱਕਰਾਂ 'ਚ ਪਤਾ ਨਹੀਂ ਹੁਣ ਤੱਕ ਕਿੰਨੇ ਕੁ ਨੌਜਵਾਨ ਠੱਗ ਏਜੰਟਾਂ ਦੇ ਧੱਕੇ ਚੜ ਚੁੱਕੇ ਨੇ। ਕਈ ਵਾਰ ਤਾਂ ਜੇਕਰ ਇਹਨਾਂ ਨੂੰ ਬਾਹਰ ਭੇਜ ਵੀ ਦਿੱਤਾ ਜਾਂਦਾ ਤਾਂ ਉੱਥੇ ਜਾ ਕੇ ਇਹ ਕਸੂਤੇ ਫਸ ਜਾਂਦੇ ਨੇ। ਨਾ ਉਹ ਪੰਜਾਬ ਆਉਣ ਜੋਗੇ ਰਹਿੰਦੇ ਨੇ ਤੇ ਨਾ ਹੀ ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਉਸ ਤਰੀਕੇ ਦੇ ਨਾਲ ਰੱਖਿਆ ਜਾਂਦਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।